ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ਼ਹੀਦਾਂ ਦੀ ਧਰਤੀ ਸ਼੍ਰੀ ਚਮਕੌਰ ਸਾਹਿਬ ਤੋਂ ਸਾਡੇ ਬੜੇ ਹੀ ਸਤਿਕਾਰਯੋਗ ਐਮਐਲਏ ਸਾਹਿਬ ਡਾਕਟਰ ਚਰਨਜੀਤ ਸਿੰਘ ਜੀ, ਸਾਡੇ ਬੜੇ ਸਤਿਕਾਰਯੋਗ ਬਾਬਾ ਜੀ ਧਿਆਨੂ ਮਾਜਰੇ ਤੋਂ, ਤੇ ਅੱਜ ਅਸੀਂ ਪਿੰਡ ਸਰਹਾਣੇ ਦੇ ਵਿੱਚ ਖੜ੍ਹੇ ਹਾਂ। ਸਾਡੇ ਇਸ ਨਗਰ ਤੋਂ ਸਰਪੰਚ ਸਾਹਿਬ ਸਰਦਾਰ ਗੁਰਜੀਤ ਸਿੰਘ ਜੀ, ਸਾਡੇ ਉਧਮਪੁਰ ਤੋਂ ਸਾਡੇ ਸਰਪੰਚ ਸਾਹਿਬ, ਸੋ ਜਿੰਨੇ ਵੀ ਇੱਥੇ ਨਗਰ ਨਿਵਾਸੀ ਤੇ ਹੋਰ ਹਲਕੇ ਦੀਆਂ ਸੰਗਤਾਂ ਪਹੁੰਚੀਆਂ। ਐਮਐਲਏ ਸਾਹਿਬ ਦੀ ਅਗਵਾਈ ਦੇ ਵਿੱਚ ਸਭ ਤੋਂ ਵੱਡਾ ਜਿਹੜਾ ਕੰਮ ਇੱਥੇ ਅੱਜ ਹੋਣ ਜਾ ਰਿਹਾ ਹੈ, ਇਸ ਨਗਰ ਤੋਂ, ਇਸ ਰੋਡ ਤੋਂ ਲੈ ਕੇ ਜਿਸ ਸਟਾਰਟ ਪੁਆਇੰਟ ਤੇ ਆਪਾਂ ਖੜ੍ਹੇ ਹਾਂ, 18 ਫੁੱਟ ਦੀ ਜਿਹੜੀ ਸੜਕ ਹੈ, ਲਗਭਗ ਜਿਹਦੀ ਲੰਬਾਈ ਹੈ 4-5 ਕਿਲੋਮੀਟਰ ਲੰਬਾਈ ਹੈ, ਸੋ 18 ਫੁੱਟ ਕੀਤੀ ਜਾਏਗੀ। ਆਪਾਂ ਲੁਧਿਆਣਾ ਦੇ ਨਾਲ ਇਹ ਸਾਰੇ ਪਿੰਡ ਆ ਜਿਹੜੇ ਕਨੈਕਟ ਹੋ ਜਾਣਗੇ, ਕਿਉਂਕਿ ਆਪਾਂ ਨੂੰ ਇੱਥੋਂ ਵਾਇਆ ਮੋਰਿੰਡਾ ਘੁੰਮ ਕੇ ਜਾਣਾ ਪੈਂਦਾ ਸੀਗਾ, ਤੋਂ 2, 4-5 ਕਿਲੋਮੀਟਰ ਰਸਤਾ ਵੀ ਸ਼ਾਰਟ ਹੋ ਜਾਊਗਾ ਤੇ ਸੜਕ ਵੀ ਬਹੁਤ ਟੁੱਟ ਚੁੱਕੀ ਸੀ। ਤੋਂ ਉਸ ਤੋਂ ਬਾਅਦ ਜਿਹੜਾ ਪੁਆਇੰਟ ਆ, ਉਹ ਟੀ ਪੁਆਇੰਟ ਤੋਂ ਬੱਲਾਂ ਵਾਲੇ ਆਪਣੇ ਪਿੰਡ ਤੱਕ ਪੂਰਾ 18 ਫੁੱਟ ਦਾ ਰਸਤਾ ਤੇ 2.5 ਕਰੋੜ ਰੁਪਇਆ ਜਿਹੜਾ ਐਮਐਲਏ ਸਾਹਿਬ ਦੀ ਬਦੌਲਤ ਆਪਣਾ ਇਹ ਸੜਕ ਦੇ ਉੱਤੇ ਲੱਗਣ ਜਾ ਰਿਹਾ। ਮੈਂ ਸੋਚਦਾ ਵੀ ਬਹੁਤ ਵੱਡੀ ਜਿਹੜੀ ਰਕਮ ਹੈ ਜਿਹੜੀ ਸਰਕਾਰ ਨੇ ਆਪਣੀ ਸੁਵਿਧਾ ਦੇ ਲਈ ਦਿੱਤੀ ਹੈ। ਤੇ ਦੂਜਾ ਸਰਹਾਣੇ ਤੋਂ ਇਸ ਗੁਰਦੁਆਰਾ ਸਾਹਿਬ ਤੋਂ ਅੱਗੇ ਹੋਈ ਜਿਹੜੀ ਫਿਰਨੀ ਹੈ ਪਿੰਡ ਉਧਮਪੁਰ ਤੱਕ, ਜਿਹੜਾ ਇਹ ਵੀ ਟੋਟਾ ਬੜਾ ਪੁਰਾਣਾ ਟਾਈਮ ਤੋਂ ਜਿਹੜਾ ਟੁੱਟਿਆ ਹੋਇਆ ਸੀਗਾ, ਉਹ ਵੀ ਜਿਹੜਾ ਆਪਾਂ ਕਰਵਾ ਰਹੇ ਹਾਂ, ਜਿਹਦੀ ਕਿ ਲੰਬਾਈ 2 ਕਿਲੋਮੀਟਰ ਹੈ ਤੇ 32 ਲੱਖ ਰੁਪਈਆ, 31,93,000 ਰੁਪਈਆ ਜਿਹੜਾ ਉਹ ਸੜਕ ਦੇ ਉੱਤੇ ਐਮਐਲਏ ਸਾਹਿਬ ਨੇ ਕਰਵਾਇਆ। ਸੋ ਅਸੀਂ ਪੂਰੇ ਨਗਰ ਨਿਵਾਸੀ ਪਿੰਡ ਬੱਲਾਂ ਤੋਂ, ਉਧਮਪੁਰ ਤੋਂ, ਬੂਥਗੜ੍ਹ ਤੋਂ ਤੇ ਸਰਹਾਣੇ ਤੋਂ, ਸੋ ਜਿੰਨੇ ਵੀ ਹਲਕੇ ਦੇ ਬੰਦੇ ਜਿਨ੍ਹਾਂ ਨੇ ਇਸ ਸੜਕ ਦੇ ਉੱਤੋਂ ਆਵਾਜਾਈ 'ਚ ਕਿਉਂਕਿ ਬੜੀ ਦਿੱਕਤ ਆਉਂਦੀ ਸੀ, ਕੋਈ ਸਕੂਲ ਬੱਸ ਆ ਜਾਂਦੀ ਤਾਂ ਕ੍ਰੋਸਿੰਗ ਦੀ ਬੜੀ ਦਿੱਕਤ ਹੋ ਜਾਂਦੀ ਸੀ। ਸੋ ਐਮਐਲਏ ਸਾਹਿਬ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਦੀ ਬਦੌਲਤ ਜਿਹੜਾ ਆਪਣਾ ਹਲਕੇ ਦੇ ਵਿੱਚ ਵਿਕਾਸ ਦੇ ਕੰਮ ਜਿਹੜੇ ਬੜੇ ਲੰਬੇ ਸਮੇਂ ਤੋਂ ਰੁਕੇ ਹੋਏ ਸੀਗੇ, ਇੱਕ ਇੱਕ ਕਰਕੇ ਅਸੀਂ ਉਹ ਪੂਰੇ ਕਰ ਰਹੇ ਹਾਂ। ਸੋ ਸਾਰੀ ਸੰਗਤ ਵੱਡੀ ਗਿਣਤੀ 'ਚ ਆਈ ਹੈ। ਸਾਰਿਆਂ ਦਾ ਇੱਕ ਵਾਰ ਫਿਰ ਤੋਂ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸਰ, ਮੇਰੀ ਬੇਨਤੀ ਹੈ
ਜੀ।
ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜਾ ਆਪਣੇ ਹਲਕੇ ਦੀਆਂ ਚਮਕੌਰ ਸਾਹਿਬ, ਸ਼੍ਰੀ ਚਮਕੌਰ ਸਾਹਿਬ ਹਲਕੇ ਦੀਆਂ 5 ਕਰੋੜ 10 ਲੱਖ ਰੁਪਏ ਦੀਆਂ ਜਿਹੜੀਆਂ ਸੜਕਾਂ ਦਾ ਉਦਘਾਟਨ ਕੀਤਾ। ਰੋਜ਼ ਅਸੀਂ ਕੁਝ ਸੜਕਾਂ ਦਾ ਉਦਘਾਟਨ ਕਰਦੇ ਹਾਂ। ਅੱਜ ਜਿਹੜਾ ਪਹਿਲਾਂ ਥੇੜੀ ਪਿੰਡ ਵਿਖੇ, ਉਸ ਤੋਂ ਬਾਅਦ ਫਿਰ ਬਡਵਾਲੀ ਜਵੰਦੇ ਨੂੰ ਜਿਹੜੀ ਸੜਕ ਜਾਂਦੀ ਹੈ, ਬਡਵਾਲੀ ਦਤਾਰਪੁਰ, ਫਿਰ ਦਤਾਰਪੁਰ ਵਿਖੇ, ਤੇ ਹੁਣ ਅਸੀਂ ਸਰਹਾਣੇ ਖੜ੍ਹੇ ਹਾਂ ਤੇ ਇੱਥੇ ਵੀ ਤਕਰੀਬਨ 2 ਕਰੋੜ 80 ਲੱਖ ਦੀਆਂ ਜਿਹੜੇ ਸੜਕਾਂ ਇਸ ਪਿੰਡ ਦੀਆਂ ਹੋਈਆਂ। ਸੋ ਬਹੁਤ ਵੱਡੀ ਮਾਤਰਾ 'ਚ ਬਹੁਤ ਵੱਡਾ ਵਿਕਾਸ ਸਾਰੇ ਪੰਜਾਬ 'ਚ ਚੱਲ ਰਿਹਾ। ਕੋਈ 2500 ਕਰੋੜ ਦੀਆਂ ਲਿੰਕ ਸੜਕਾਂ ਦਾ ਜਿਹੜਾ ਹੈਗਾ ਸਾਰੇ ਪੰਜਾਬ 'ਚ ਬਣ ਰਹੀਆਂ ਔਰ ਸਾਡੇ ਹਲਕੇ 'ਚ ਵੀ ਤਕਰੀਬਨ 50 ਕਰੋੜ ਤੋਂ ਉੱਤੇ ਟੋਟਲ ਜਿਹੜੀਆਂ ਸੜਕਾਂ ਦਾ ਜਿਹੜਾ ਜਾਲ ਵਿਛ ਰਿਹਾ, ਜਿਹਦੇ 'ਚ ਕਿ ਅੱਜ ਅਸੀਂ 5 ਕਰੋੜ 10 ਲੱਖ ਦਾ ਕੀਤਾ। ਸੋ ਮੈਂ ਸਾਰੇ ਇਲਾਕਾ ਨਿਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਕਿ ਬਹੁਤ ਵਧੀਆ ਜਿਹੜਾ ਕੰਮ ਸਾਰੇ ਪੰਜਾਬ 'ਚ ਹੋ ਰਿਹਾ। ਤੁਸੀਂ ਇੱਕ ਵਧੀਆ ਫਤਵਾ ਜਿਹੜਾ ਇਤਿਹਾਸ ਰਚਿਆ ਸੀ 2022 'ਚ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਨੂੰ ਜਿਹੜਾ ਫਤਵਾ ਦੇ ਕੇ, ਤੇ ਉਹਨਾਂ ਨੇ ਐਸੇ ਕੰਮ ਕੀਤੇ ਹੈ ਕਿ ਉਹਨਾਂ ਨੇ ਇਤਿਹਾਸ ਰਚਤਾ। ਜੋ ਕੰਮ ਪਹਿਲਾਂ ਕਦੇ 75 ਸਾਲਾਂ 'ਚ ਨਹੀਂ ਸੀ ਹੋਏ, ਉਹ ਇਸ ਵਾਰੀ ਜਿਹੜਾ ਇਸ ਸਰਕਾਰ ਨੇ ਕੀਤਾ। ਚਾਹੇ ਉਹ ਕਿਸਾਨੀ ਨੂੰ 12-12 ਘੰਟੇ ਖੇਤੀ ਵਾਲੀ ਬਿਜਲੀ ਦੇਣ ਦੀ ਗੱਲ ਹੋਵੇ, ਚਾਹੇ ਘਰਾਂ ਨੂੰ 90% ਲੋਕਾਂ ਦੇ ਜ਼ੀਰੋ ਬਿੱਲ ਜਿਹੜੇ ਹੈਗੇ, ਯਾਨੀ 600 ਯੂਨਿਟ 2 ਮਹੀਨੇ ਦੀ ਦੇਣ ਦੀ ਗੱਲ ਹੋਵੇ, ਚਾਹੇ ਟੋਲ ਪਲਾਜ਼ੇ ਬੰਦ ਕਰਨ ਦੀ ਗੱਲ ਹੋਵੇ, ਚਾਹੇ ਨਹਿਰੀ ਪਾਣੀ ਜੋ ਪਹਿਲਾਂ 25% ਸੀ, ਹੁਣ 60% ਜਿਹੜਾ ਨਹਿਰੀ ਪਾਣੀ ਲੱਗ ਰਿਹਾ, ਚਾਹੇ ਉਸ ਦੀ ਗੱਲ ਹੋਵੇ, ਚਾਹੇ ਆਮ ਆਦਮੀ ਕਲੀਨਿਕ ਬਣਾਉਣ ਦੀ ਗੱਲ ਹੋਵੇ, ਚਾਹੇ ਸਿੱਖਿਆ ਦੇ ਖੇਤਰ 'ਚ ਜਿਹੜਾ ਵਿਕਾਸ ਕਰਨ ਦੀ ਗੱਲ ਹੋਵੇ, ਹਰ ਪਾਸੇ ਜਿਹੜਾ ਵਿਕਾਸ ਹੋਇਆ। ਸੋ ਮੈਂ ਸਾਰੇ ਪੰਜਾਬ ਵਾਸੀਆਂ ਨੂੰ ਬਹੁਤ-ਬਹੁਤ ਵਧਾਈ ਦਿੰਦਾ ਔਰ ਧੰਨਵਾਦ ਕਰਦਾ, ਸਲਾਮ ਕਰਦਾ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਦੀ ਸੋਚ ਨੂੰ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।